ਦੇਸ਼ ਦੀ ਸਿਆਸਤ ਅੱਜ ਇੱਕ ਬੜੀ ਸ਼ਰਮਨਾਕ ਮੋੜ ਤੇ ਜਾ ਰਹੀ ਹੈ। ਅੱਜ ਅਸੀਂ ਧਰਮ, ਜਾਤ ਪਾਤ ਦੇ ਨਾਂ ਦੇ ਉੱਤੇ ਵੰਡੇ ਜਾ ਰਹੇ ਹਾਂ। ਦੇਸ਼ ਅੰਦਰ ਇਸ ਨੂੰ ਲੈ ਕੇ ਬਹੁਤ ਵੱਡੀ ਜਿਹੜੀ ਇੱਕ ਰਾਜਨੀਤੀ ਸ਼ੁਰੂ ਹੋ ਗਈ ਹੈ। ਖਾਸ ਕਰਕੇ ਜਿਹੜੀਆਂ ਰਾਜਨੀਤਿਕ ਪਾਰਟੀਆਂ ਦੇ ਲੀਡਰ ਨੇ, ਉਹਨਾਂ ਦੀ ਇੱਕ ਜ਼ਿੰਮੇਵਾਰੀ ਹੁੰਦੀ ਹੈ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨਾਂ ਲਈ ਤੇ ਸਭ ਜਿਹੜਾ, ਕਿਉਂਕਿ ਜਿਹੜੇ ਲੋਕ ਨੇ ਉਹਨਾਂ ਲਈ ਸਭ ਬਰਾਬਰ ਹੁੰਦੇ ਨੇ। ਜਦੋਂ ਤੁਸੀਂ ਉਹਨਾਂ ਦੇ ਵਿੱਚ ਡਿਫਰੈਂਸ ਹੋ ਕੇ ਦੇਖਣ ਲੱਗ ਜਾਓ ਤਾਂ ਕਿਤੇ ਨਾ ਕਿਤੇ ਫਿਰ ਲੱਗਦਾ ਕਿ ਉਹ ਜਿਹੜਾ ਲੀਡਰ ਦੀ ਜਿਹੜੀ ਕ੍ਰੈਡੀਬਿਲਟੀ 'ਤੇ ਜਿਹੜੇ ਸਵਾਲ ਉੱਠਣੇ ਸ਼ੁਰੂ ਹੋ ਜਾਂਦੇ ਨੇ ਉਹਦੀ, ਕਿਉਂਕਿ ਕਿਸ ਤਰ੍ਹਾਂ ਦੀ ਉਹ ਬਿਆਨਬਾਜ਼ੀ ਦਿੰਦਾ। ਸੋ ਅੱਜ ਤੁਸੀਂ ਦੇਖਿਆ ਹੋਣਾ ਕਿ ਦੇਸ਼ ਅੱਜ ਕਿੱਧਰ ਜਾ ਰਿਹਾ। ਅੱਜ ਦੇਸ਼ ਅੱਜ ਜਾਤ ਪਾਤ ਧਰਮ ਦੇ ਨਾਂ ਤੇ ਉੱਤੇ ਅੱਜ ਅਸੀਂ ਲੜ ਰਹੇ ਹਾਂ, ਕਿਉਂਕਿ ਪੰਜਾਬ ਤਾਂ ਹਮੇਸ਼ਾ ਹੀ ਕੁਰਬਾਨੀਆਂ, ਪੰਜਾਬ ਨੇ ਹਮੇਸ਼ਾ ਕੁਰਬਾਨੀਆਂ ਦਿੱਤੀਆਂ ਨੇ ਅਤੇ ਪੰਜਾਬ ਦਾ ਇਤਿਹਾਸ ਹੀ ਇਹ ਰਿਹਾ ਪੰਜਾਬ ਦਾ। ਇਸ ਕਰਕੇ ਇਸ ਤਰ੍ਹਾਂ ਦੀ ਜਿਹੜੀ ਬਿਆਨਬਾਜ਼ੀ ਹੈ, ਉਹ ਲੀਡਰਾਂ ਨੂੰ ਇਸ ਤਰ੍ਹਾਂ ਦੀ ਬਿਆਨਬਾਜ਼ੀ ਤੋਂ ਬਚਣਾ ਚਾਹੀਦਾ। ਖਾਸ ਕਰ ਕਿਉਂਕਿ ਪੰਜਾਬ ਪੰਜਾਬ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਜਿਹੜੀ ਪੰਜਾਬ ਦੀ ਸਭ ਤੋਂ ਵੱਡੀ ਜਿਹੜੇ ਲੋਕਾਂ ਦਾ ਸਭ ਤੋਂ ਵੱਡਾ ਹੈ ਕਿ ਆਪਸੀ ਪਿਆਰ ਹੈ, ਸਾਰੇ ਮਿਲ ਕੇ ਰਹਿੰਦੇ ਨੇ, ਸਭ ਸਾਂਝੀਵਾਲਤਾ ਦਾ ਇੱਕ ਜਿਹੜਾ ਇੱਥੇ ਸੰਦੇਸ਼ ਦਿੱਤਾ ਸਾਡੇ ਗੁਰੂਆਂ ਨੇ। ਸੋ ਕਿਤੇ ਨਾ ਕਿਤੇ ਇਸ 'ਤੇ ਅੱਜ ਜਿਹੜੇ ਲੀਡਰ ਨੇ ਸਾਡੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਦੇ ਕੇ ਉਹ ਜਿਹੜੀ ਸਾਂਝੀਵਾਲਤਾ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਸਾਡੇ ਲੀਡਰ, ਕਿਉਂਕਿ ਠੀਕ ਹੈ ਚੋਣਾਂ ਤਾਂ ਆਉਂਦੀਆਂ ਰਹਿੰਦੀਆਂ ਨੇ, ਸਰਕਾਰਾਂ ਬਣਦੀਆਂ ਰਹਿੰਦੀਆਂ ਨੇ, ਪਰ ਆਪਣਾ ਜਿਹੜਾ ਲੈਵਲ ਹੈ ਉਹ ਇੰਨਾ ਨਹੀਂ ਸਾਨੂੰ ਕਰਾਉਣਾ ਚਾਹੀਦਾ ਕਿ ਅਸੀਂ ਸਮਾਜ ਨੂੰ ਹੀ ਵੰਡਣ ਲੱਗ ਜਾਈਏ, ਸਮਾਜ ਦੇ ਨੂੰ ਲੈ ਕੇ ਲੋਕਾਂ ਦੇ ਕਦੇ ਕਿਸੇ ਦੇ ਧਰਮ ਨੂੰ ਲੈ ਕੇ, ਕਿਸੇ ਦੀ ਜਾਤ ਨੂੰ ਲੈ ਕੇ ਬਿਆਨਬਾਜ਼ੀ ਕਰੀਏ। ਸੋ ਉਹਨੂੰ ਇੱਕ ਜਿਹੜੇ, ਕਿਉਂਕਿ ਲੀਡਰਾਂ ਦਾ ਕੰਮ ਹੁੰਦਾ ਕਿ ਏਜੰਡਾ ਦੇਣਾ, ਕਿ ਇਹ ਦੱਸਣ ਕਿ ਉਹ ਅਗਰ ਉਹਨਾਂ ਦੀਆਂ ਸਰਕਾਰਾਂ ਬਣਦੀਆਂ ਨੇ ਤਾਂ ਉਹ ਸਮਾਜ ਲਈ ਕੀ ਕਰਨਗੇ, ਨੌਜਵਾਨਾਂ ਲਈ ਕੀ ਕਰਨਗੇ, ਕਿਸਾਨਾਂ ਲਈ ਕੀ ਕਰਨਗੇ, ਪੰਜਾਬ ਲਈ ਕੀ ਕਰਨਗੇ, ਪੰਜਾਬ ਦਾ ਜਿਹੜਾ ਕਰਜ਼ਾ ਉਹਨੂੰ ਉਤਾਰਨ ਦੇ ਲਈ ਕੀ ਕਰਨਗੇ। ਇਸ ਤਰ੍ਹਾਂ ਦੀਆਂ ਜਿਹੜੀਆਂ ਉਹਨਾਂ ਨੂੰ ਦੱਸਣਾ ਚਾਹੀਦਾ। ਬਲਕਿ ਅੱਜ ਪੰਜਾਬ ਦੇ ਜਿਹੜੇ ਲੀਡਰ ਨੇ ਖਾਸ ਕਰ ਉਹ ਕਿਸੇ ਸਿਆਸਤ ਹੋਰ ਪਾਸੇ ਜਾ ਰਹੀ ਹੈ, ਸਿਰਫ ਉਹਨੂੰ ਲੱਗ ਰਿਹਾ ਕਿ ਅਸੀਂ ਇਸ ਤਰ੍ਹਾਂ ਜਿਹੜਾ ਧਰਮ, ਜਿਹੜਾ ਰੰਗ ਭੇਦ ਦੇ ਨਾਂ ਦੇ ਉੱਤੇ ਅਸੀਂ ਲੋਕਾਂ ਨੂੰ ਡਿਵਾਈਡ ਕਰਕੇ ਸ਼ਾਇਦ ਅਸੀਂ ਸੱਤਾ 'ਚ ਆ ਜਾਵਾਂਗੇ। ਪਰ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਮਾਨਸਿਕਤਾ ਨੂੰ ਸਾਡੇ ਜਿਹੜੇ ਨੇਤਾਵਾਂ ਨੂੰ ਤਿਆਗਣਾ ਪਏਗਾ। ਖਾਸ ਕਰ ਉਹਨਾਂ ਨੂੰ ਇੱਕ ਏਜੰਡਾ ਦੇਣਾ ਪਏਗਾ ਪੰਜਾਬ ਦੇ ਲੋਕਾਂ ਨੂੰ ਕਿ ਉਹ ਪੰਜਾਬ ਦੇ ਲਈ ਕੀ ਕਰ ਸਕਦੇ ਆ, ਪੰਜਾਬ ਲਈ ਕੀ ਬੈਟਰ ਹੋ ਸਕਦਾ, ਪੰਜਾਬ ਕਿਵੇਂ ਫਿਰ ਖੁਸ਼ਹਾਲ ਰਾਜ ਬਣ ਸਕਦਾ, ਪੰਜਾਬ ਕਿਵੇਂ ਉੱਨਤੀ ਦੇ ਰਸਤੇ 'ਤੇ ਜਾਏਗਾ। ਸੋ ਇਸ ਤਰ੍ਹਾਂ ਦੀ ਗੱਲ ਕਰਨ ਦੀ ਜਗ੍ਹਾ ਅੱਜ ਨੇਤਾ ਜਿਹੜੇ ਨੇ ਸਾਡੇ, ਉਹ ਲੋਕਾਂ ਨੂੰ, ਸਮਾਜ ਨੂੰ ਆਪਸ 'ਚ ਵੰਡਣ ਦੀ ਕੋਸ਼ਿਸ਼ ਕਰਨ 'ਚ ਲੱਗੇ ਹੋਏ ਨੇ। ਸੋ ਕਿਤੇ ਨਾ ਕਿਤੇ ਇਹੋ ਜਿਹੇ ਨੇਤਾਵਾਂ ਤੋਂ ਬਚਣਾ ਚਾਹੀਦਾ। ਖਾਸ ਕਰ ਸਾਡੇ ਲੋਕ ਬੜੇ ਸਿਆਣੇ ਨੇ ਪੰਜਾਬ ਦੇ, ਉਹ ਸਭ ਚੀਜ਼ ਨੂੰ ਸਮਝਦੇ ਨੇ, ਪਰ ਕਿਉਂਕਿ ਲੀਡਰਾਂ ਦਾ ਕੰਮ ਹੁੰਦਾ ਆਪਸ ਦੇ ਵਿੱਚ ਲੜਾਉਣਾ ਇਹਨਾਂ ਦੀ, ਇਸ ਕਰਕੇ ਅੱਜ ਦੇਸ਼ ਦੇ ਅੰਦਰ ਜਿਸ ਤਰ੍ਹਾਂ ਦੇ ਜਿਹੜੇ ਅੱਜ ਹਾਲਾਤ ਬਣੇ ਹੋਏ ਨੇ, ਜਿਸ ਤਰ੍ਹਾਂ ਦਾ ਅੱਜ ਮਾਹੌਲ ਪੂਰੇ ਦੇਸ਼ ਦੇ ਵਿੱਚ ਬਣਿਆ ਹੋਇਆ, ਸੋ ਕਿਤੇ ਨਾ ਕਿਤੇ ਸਾਡੇ ਦੇਸ਼ ਦੇ ਲਈ ਕੋਈ ਬਹੁਤ ਸ਼ੁਭ ਸ਼ਗਨ ਨਹੀਂ ਹੈ, ਸਾਡੇ ਦੇਸ਼ ਦੇ ਲਈ ਕੋਈ ਜਿਹੜੀ ਚੰਗੀ ਪਰੰਪਰਾ ਨਹੀਂ ਹੈ ਕਿ ਅੱਜ ਦੁਨੀਆ ਕਿੱਥੇ ਜਾ ਰਹੀ ਹੈ ਤੇ ਅੱਜ ਅਸੀਂ ਫਿਰ ਉਹੀ ਇੱਕ ਜਿਹੜਾ ਜੋ ਅੰਗਰੇਜ਼ ਦੇਸ਼ ਦੇ ਵਿੱਚ ਕਰਦੇ ਰਹੇ, ਪਾੜੋ ਤੇ ਰਾਜ ਕਰੋ ਦੀ ਨੀਤੀ ਅਪਣਾਉਂਦੇ ਰਹੇ, ਤੇ ਅੱਜ ਫਿਰ ਅਸੀਂ ਉਹੀ ਅੰਗਰੇਜ਼ਾਂ ਦੇ ਰਸਤੇ 'ਤੇ ਚੱਲ ਕੇ ਆਪਣੇ ਹੀ ਲੋਕਾਂ ਨੂੰ ਪਾੜਨ ਤੇ ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਉੱਤੇ ਚੱਲ ਰਹੇ ਹਾਂ। ਸੋ ਕਿਤੇ ਨਾ ਕਿਤੇ ਅੱਜ ਦੁਨੀਆ, ਦੇਸ਼ ਕਿੱਥੇ ਜਾ ਚੁੱਕਿਆ। ਸੋ ਇਸ ਤਰ੍ਹਾਂ ਦੀ ਜਿਹੜੀ ਮਾਨਸਿਕਤਾ ਨੂੰ ਸਾਨੂੰ ਛੱਡਣਾ ਪਏਗਾ। ਦੇਸ਼ ਦੀ ਤਰੱਕੀ, ਦੇਸ਼ ਦੀ ਖੁਸ਼ਹਾਲੀ ਦੇ ਲਈ ਸਾਨੂੰ ਇੱਕ ਜਿਹੜਾ ਨਵੀਂ ਇੱਕ ਸਾਨੂੰ ਜਿਹੜਾ ਉਹਦੀ ਯੋਜਨਾ ਬਣਾਉਣੀ ਪਏਗੀ। ਸਾਨੂੰ ਇੱਕ ਨਵਾਂ ਲੋਕਾਂ ਨੂੰ ਦੱਸਣਾ ਪਏਗਾ ਕਿ ਅਸੀਂ ਦੇਸ਼ ਦੇ ਲਈ ਅਸੀਂ ਕੀ ਕਰਨਾ, ਲੋਕਾਂ ਦੇ ਲਈ ਕੀ ਕਰਨਾ, ਤਾਂ ਹੀ ਦੇਸ਼ ਜਿਹੜਾ ਹੈ ਇੱਕ ਤਰੱਕੀ ਕਰ ਸਕੇਗਾ। ਪਾਸੇ ਹੁਣ ਗੱਲ ਕਰਾਂਗੇ ਅਸੀਂ ਕਾਂਗਰਸ ਦੀ। ਕਾਂਗਰਸ ਦੇ ਅੰਦਰ ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਕੋਈ ਨਾ ਕੋਈ ਬਿਆਨ ਜਿਹੜੇ ਕਾਂਗਰਸ ਦੇ ਲੀਡਰ ਦਿਨ ਪ੍ਰਤੀ ਦਿਨ ਦਿੰਦੇ ਨੇ ਤੇ ਚਰਚਾ ਦੇ ਵਿੱਚ ਆ ਜਾਂਦੇ ਨੇ। ਪਿਛਲੇ ਦਿਨੀ ਪ੍ਰਤਾਪ ਸਿੰਘ ਬਾਜਵਾ ਇੱਕ ਬਿਆਨ ਦਿੰਦੇ ਨੇ, ਜਿਸ ਨੂੰ ਲੈ ਕੇ ਉਹ ਪੂਰੀ ਚਰਚਾ ਆ ਜਾਂਦੇ ਨੇ। ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦੇ ਖਿਲਾਫ ਪ੍ਰੋਟੈਸਟ ਕੀਤੇ ਜਾਂਦੇ ਨੇ ਪੰਜਾਬ ਭਰ ਦੇ ਵਿੱਚ ਕਾਂਗਰਸ ਦੇ ਖਿਲਾਫ। ਪਰ ਹੁਣ ਜਿਹੜੇ ਕਾਂਗਰਸ ਦੇ ਵੱਡੇ ਲੀਡਰ ਨੇ, ਸਾਬਕਾ ਸਪੀਕਰ ਨੇ ਰਾਣਾ ਕੇਪੀ, ਉਹ ਇੱਕ ਬਿਆਨ ਦਿੰਦੇ ਨੇ। ਉਹ ਕਹਿੰਦੇ ਨੇ ਕਿ ਜਿਸ ਤਰ੍ਹਾਂ ਸੱਪ ਤੇ ਨਿਉਲੇ ਨੂੰ ਇੱਕ ਬੋਤਲ ਦੇ ਵਿੱਚ ਨਹੀਂ ਰੱਖਿਆ ਜਾ ਸਕਦਾ, ਉਸ ਤਰ੍ਹਾਂ ਜਿਹੜਾ ਭਾਜਪਾ ਤੇ ਪੰਜਾਬੀਆਂ ਨੂੰ ਇੱਕ ਬੋਤਲ 'ਚ ਨਹੀਂ ਰੱਖਿਆ ਜਾ ਸਕਦਾ।
ਲੇਕਿਨ ਇਹ ਪੰਜਾਬੀ ਹੈ, ਇਹ ਜਿਵੇਂ ਇੱਕ ਬੋਤਲ 'ਚ ਸੱਪ ਤੇ ਨੇੜਾ ਹੋ ਨਹੀਂ ਸਕਦੇ, ਪੰਜਾਬੀ ਤੇ ਬੀਜੇਪੀ ਇੱਕ ਬੋਤਲ 'ਚ ਇਕੱਠੇ ਹੋ ਨਹੀਂ ਸਕਦੇ।
ਰਾਣਾ ਕੇਪੀ ਜੀ ਦਾ ਜਿਹੜਾ ਵਿਵਾਦਿਤ ਬਿਆਨ ਹੈ, ਆ ਸਾਰਿਆਂ ਨੇ ਸੁਣਿਆ। ਇਹ ਵਿਵਾਦਿਤ ਬਿਆਨ ਕੱਲਾ ਕੇਪੀ ਜੀ ਦਾ ਨਹੀਂ ਹੈਗਾ, ਇਹ ਪੰਜਾਬ ਕਾਂਗਰਸ ਦੀ ਤੇ ਕਾਂਗਰਸ ਪਾਰਟੀ ਦੀ ਉਹ ਮਾਨਸਿਕਤਾ ਹੈ, ਉਹ ਚਿਹਰਾ ਨੰਗਾ ਕਰਦੀ ਹੈ ਜਿਹੜੀ ਪੰਜਾਬੀਆਂ ਦੇ ਪ੍ਰਤੀ ਉਹਨਾਂ ਦੇ ਮਨ ਦੇ ਵਿੱਚ। ਆਏ ਦਿਨ ਕੋਈ ਨਾ ਕੋਈ ਐਸਾ ਬਿਆਨ ਆ ਜਾਂਦਾ, ਚਾਹੇ ਉਹ ਰਾਜਾ ਵੜਿੰਗ ਜੀ ਨੇ ਬੂਟਾ ਸਿੰਘ ਜੀ ਦੇ ਪ੍ਰਤੀ ਦਿੱਤਾ ਹੋਵੇ, ਉਹਨਾਂ ਦੇ ਰੰਗ ਦੇ ਉੱਪਰ ਟਿੱਪਣੀ ਕੀਤੀ ਹੋਵੇ, ਦਲਿਤ ਭਾਵਨਾ ਦੇ ਉੱਪਰ ਠੇਸ ਪਹੁੰਚਾਈ ਹੋਵੇ, ਫਿਰ ਪ੍ਰਤਾਪ ਬਾਜਵਾ ਜੀ ਬੈਂਡ ਬਾਜੇ ਵਜਾਉਂਦੇ ਰਹੇ, ਜਾਂ ਚੰਨੀ ਜੀ ਦਾ ਉਹ ਦਰਦ ਜਿਸ 'ਚ ਅਸਲੀਅਤ ਸਾਹਮਣੇ ਆ ਗਈ ਕਿ ਦਲਿਤਾਂ ਪ੍ਰਤੀ ਕੀ ਨਫ਼ਰਤ ਹੈ ਇਸ ਪਾਰਟੀ ਦੇ ਵਿੱਚ। ਉਸ ਤੋਂ ਪਹਿਲਾਂ ਸੁਨੀਲ ਜਾਖੜ ਜੀ ਨਾਲ ਹਿੰਦੂ ਕਹਿ ਕੇ ਜਿਹੜੀ ਭਾਵਨਾ ਦੱਸੀ ਗਈ, ਉਹ ਵੀ ਸਾਰਿਆਂ ਦੇ ਸਾਹਮਣੇ ਨੰਗੀ ਹੋਈ।
ਸੋ ਕਿਤੇ ਨਾ ਕਿਤੇ ਇਸ 'ਤੇ ਸਵਾਲ ਖੜ੍ਹੇ ਹੋ ਗਏ। ਭਾਜਪਾ ਨੇ ਤੇ ਸਵਾਲ ਖੜ੍ਹੇ ਕੀਤੇ ਨੇ। ਭਾਜਪਾ ਨੇ ਕਿਹਾ ਕਿ ਦੇਖੋ ਜੀ, ਕਾਂਗਰਸ ਦੇ ਲੀਡਰ ਹੁਣ ਪੰਜਾਬੀਆਂ ਨੂੰ ਨਿਉਲਾ ਤੇ ਸੱਪ ਦੱਸ ਰਹੇ ਨੇ। ਸੋ ਇਸ ਕਰਕੇ ਉਹਦਾ ਜਿਹੜਾ ਹੁਣ ਭਾਜਪਾ ਨੇ ਇਹਦਾ ਤਿੱਖੇ ਪ੍ਰਤੀਕਰਮ ਕੀਤਾ। ਉਹਨਾਂ ਨੇ ਕਿਹਾ ਕਿ ਕਾਂਗਰਸ ਦੇ ਅੰਦਰ ਇਸ ਤਰ੍ਹਾਂ ਦੀ ਇੱਕ ਜਿਹੜੀ ਮਾਨਸਿਕਤਾ ਬਣ ਗਈ ਹੈ ਕਿ ਕਦੇ ਰਾਜਾ ਵੜਿੰਗ ਬੂਟਾ ਸਿੰਘ ਨੂੰ ਲੈ ਕੇ ਬਿਆਨ ਦਿੰਦੇ ਨੇ, ਕਦੇ ਹੁਣ ਪ੍ਰਤਾਪ ਸਿੰਘ ਬਾਜਵਾ ਤੇ ਹੁਣ ਰਾਣਾ ਕੇਪੀ ਵੱਲੋਂ ਇਸ ਤਰ੍ਹਾਂ ਦਾ ਜਿਹੜਾ ਬਿਆਨ ਦਿੱਤਾ ਗਿਆ। ਭਾਰਤ ਅਤੇ ਅਮਰੀਕਾ ਦੇ ਵਿੱਚ ਹੋਏ ਵਪਾਰਕ ਸਮਝੌਤੇ ਤੋਂ ਬਾਅਦ ਮੋਦੀ ਸਰਕਾਰ ਦੀ ਚਿੰਤਾ ਲਗਾਤਾਰ ਵੱਧਦੀ ਜਾ ਰਹੀ ਹੈ। ਕਾਰਨ ਸਾਫ਼ ਹੈ ਕਿ ਪਿਛਲੇ ਦਿਨੀ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਬੰਗਲਾਦੇਸ਼ ਨੂੰ ਲੈ ਕੇ ਇੱਕ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਅਗਰ ਬੰਗਲਾਦੇਸ਼ ਅਮਰੀਕਾ ਤੋਂ ਕਪਾਹ ਖਰੀਦੇਗਾ ਤਾਂ ਅਮਰੀਕਾ ਉਹਨਾਂ ਦੇ ਕੱਪੜੇ ਤੇ ਜ਼ੀਰੋ ਪਰਸੈਂਟ ਟੈਕਸ ਲਾਏਗਾ। ਹਾਲਾਂਕਿ ਉੱਨੀ ਪਰਸੈਂਟ ਉਹਨਾਂ ਤੇ ਟੈਕਸ ਲਗਾਇਆ ਗਿਆ। ਵੱਡਾ ਕਾਰਨ ਇਹ ਵੀ ਹੈ ਕਿਉਂਕਿ ਜਿਹੜਾ ਬੰਗਲਾਦੇਸ਼ ਹੈ, ਬੰਗਲਾਦੇਸ਼ ਭਾਰਤ ਤੋਂ ਕਪਾਹ ਖਰੀਦਦਾ, ਉੱਥੇ ਜਿਹੜਾ ਟੈਕਸਟਾਈਲ ਦਾ ਇੱਕ ਬਹੁਤ ਵੱਡਾ ਜਿਹੜਾ ਸੈਕਟਰ ਹੈ, ਖਾਸ ਕਰ ਉਹ ਕੱਪੜਾ ਉਹਨਾਂ ਦਾ ਜਿਹੜਾ ਪੂਰੀ ਦੁਨੀਆ ਦੇ ਵਿੱਚ ਸਪਲਾਈ ਹੁੰਦਾ ਤੇ ਬਹੁਤ ਕੱਪੜਾ ਵੀ ਉਹਨਾਂ ਦਾ ਜਿਹੜਾ ਬੈਟਰ ਮੰਨਿਆ ਜਾਂਦਾ। ਸੋ ਇਸ ਕਰਕੇ ਕਿਤੇ ਨਾ ਕਿਤੇ ਇਹ ਹੁਣ ਜਿਹੜੀ ਚਿੰਤਾ ਜਿਹੜੀ ਹੈ ਉਹ ਕਿਸਾਨਾਂ ਦੀ ਵੀ ਵੱਧ ਗਈ ਹੈ। ਮੈਂ ਹਾਂ ਨਰੇਸ਼ ਸ਼ਰਮਾ, ਗੱਲ ਕਰ ਰਿਹਾ ਸੀ ਭਾਰਤ ਅਮਰੀਕਾ ਸਮਝੌਤੇ ਦੀ। ਇਸ ਸਮਝੌਤੇ ਨੂੰ ਲੈ ਕੇ ਪੰਜਾਬ ਦੇ ਕਿਸਾਨ ਅਤੇ ਤਾਮਿਲਨਾਡੂ ਦੇ ਕਿਸਾਨ ਇਹਦਾ ਵਿਰੋਧ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਲੱਗ ਰਿਹਾ ਕਿ ਕਿਤੇ ਨਾ ਕਿਤੇ ਇਹ ਸਮਝੌਤਾ ਕਿਸਾਨਾਂ ਲਈ ਆਉਣ ਵਾਲੇ ਸਮੇਂ ਦੇ ਵਿੱਚ ਘਾਤਕ ਸਾਬਤ ਹੋਏਗਾ। ਦੂਜੇ ਪਾਸੇ ਲੋਕ ਸਭਾ 'ਚ ਵਿਰੋਧੀ ਧਿਰ ਦੇ ਨੇਤਾ Rahul ਗਾਂਧੀ ਨੇ ਵੀ ਇਹ 'ਤੇ ਸਵਾਲ ਚੁੱਕੇ ਨੇ। Rahul ਗਾਂਧੀ ਨੇ ਕਿਹਾ ਕਿ ਸਮਝੌਤੇ ਦੇ ਨਾਲ ਖਾਸ ਕਰ ਜਿਹੜੇ ਟੈਕਸਟਾਈਲ ਇੰਡਸਟਰੀ ਨੂੰ ਇਸ ਦਾ ਬਹੁਤ ਵੱਡਾ ਨੁਕਸਾਨ ਹੋਏਗਾ, ਕਿਉਂਕਿ ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਜੋ ਅਮਰੀਕਾ ਵੱਲੋਂ ਹੁਣ ਬੰਗਲਾਦੇਸ਼ ਨੂੰ ਛੋਟ ਦਿੱਤੀ ਗਈ ਹੈ ਕਿ ਅਗਰ ਬੰਗਲਾਦੇਸ਼ ਅਮਰੀਕਾ ਤੋਂ ਕਪਾਹ ਖਰੀਦੇਗਾ ਤਾਂ ਉਸ ਤੇ ਜ਼ੀਰੋ ਪਰਸੈਂਟ ਟੈਕਸ ਲੱਗੇਗਾ, ਉਹਦੇ ਸਮਾਨ ਜੋ ਉਹ ਬਣਾ ਕੇ ਅਮਰੀਕਾ ਦੇ ਵਿੱਚ ਭੇਜੇਗਾ।
नमस्कार। हिंदुस्तान का टेक्सटाइल सेक्टर पांच करोड़ परिवारों को रोजगार देता है। नरेंद्र मोदी जी की जो यूएस डील है वो हिंदुस्तान के टेक्सटाइल सेक्टर को खत्म कर देगा, नष्ट कर देगा। ये बात नरेंद्र मोदी जानते हैं और पूरा हिंदुस्तान जानता है। मैंने पार्लियामेंट हाउस में समझाया कि बांग्लादेश को free pass, zero percent tax और हिंदुस्तान को अठारह परसेंट टैक्स। इसका नतीजा होगा कि बांग्लादेश की टेक्सटाइल इंडस्ट्री हिंदुस्तान की टेक्सटाइल इंडस्ट्री को खत्म कर देगी।
Now what have you done? You have, the United States has reduced Bangladesh's tariff to zero. Zero. And our tariff is eighteen percent. What do you expect our textile people to do? Their competitor is Bangladesh. If Bangladesh imports U S cotton, they have zero percent duty. Finished. Textile industry gone. Gone.
Narendra Modi ji के एक मंत्री ने बोला कि अगर हम भी यूएस कॉटन इंपोर्ट करेंगे तो हमें भी वो फायदा मिलेगा, मगर सच्चाई है कि हमारा कॉटन बांग्लादेश जाता है, हमारा कॉटन हिंदुस्तान की टेक्सटाइल मिलों को चलाता है। तो अगर हमने बांग्लादेश का रास्ता चुना तो हमारे पूरे के पूरे कपास के किसान और कॉटन की इंडस्ट्री खत्म हो जाएगी, और अगर हमने नहीं चुना तो हमारी टेक्सटाइल की इंडस्ट्री खत्म हो जाएगी। यह सच्चाई है। पीयूष गोयल जी झूठ मत बोलिए। इसलिए मैं इसको सरेंडर कहता हूं, क्योंकि ये डील या तो कपास के किसान को मारेगा या टेक्सटाइल इंडस्ट्री को मारेगा या फिर दोनों को उड़ा देगा। इनके मंत्री को यह भी नहीं मालूम कि बांग्लादेश अब हिंदुस्तान से कपास नहीं खरीदेगा और उन्होंने निर्णय ले लिया है कि वो यूएस से कॉटन इंपोर्ट करेंगे। ये है यूएस डील, Narendra Modi ji की डील की सच्चाई।
ਟਰੰਪ ਦੇ ਬਿਆਨ ਤੋਂ ਬਾਅਦ ਅਸਲ 'ਚ ਸਿਆਸਤ ਗਰਮਾਈ ਹੋਈ ਹੈ। ਸੋ Rahul ਗਾਂਧੀ ਨੇ ਬੜੇ ਸਵਾਲ ਖੜੇ ਕੀਤੇ। ਦੂਜੇ ਪਾਸੇ ਅੱਜ ਪਿਊਸ਼ ਗੋਇਲ, ਜੋ ਸਾਡੇ ਇੰਡਸਟਰੀ ਮਿਨਿਸਟਰ ਨੇ, ਉਹਨਾਂ ਨੇ Rahul ਗਾਂਧੀ ਤੇ ਇਲਜ਼ਾਮ ਲਾਇਆ ਕਿ Rahul ਗਾਂਧੀ ਗੁੰਮਰਾਹ ਕਰ ਰਹੇ ਨੇ ਇਸ ਮੁੱਦੇ ਦੇ ਉੱਤੇ। ਇਸ ਤੋਂ ਇਲਾਵਾ ਜਿਹੜੇ ਸਾਡੇ ਖੇਤੀਬਾੜੀ ਮਿਨਿਸਟਰ ਨੇ ਸ਼ਿਵਰਾਜ ਚੌਹਾਨ ਵੀ ਅੱਜ ਆਏ, ਉਹਨਾਂ ਨੇ ਵੀ Rahul ਗਾਂਧੀ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਨੇ ਕਿਹਾ ਕਿ Rahul ਗਾਂਧੀ ਜਿਹੜੇ ਨੇ ਉਹ ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਨੇ। ਹਾਲਾਂਕਿ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਅੱਜ ਜਿਹੜੀ ਕੇਂਦਰ ਦੀ ਭਾਜਪਾ ਸਰਕਾਰ ਹੈ, ਉਹ ਸਫਾਈ ਦਿੰਦੀ ਨਜ਼ਰ ਆਈ ਹੈ। ਉਹਦੇ ਜਿਹੜੇ ਮੰਤਰੀ ਨੇ, ਉਹ ਕਿਤੇ ਨਾ ਕਿਤੇ ਸਫਾਈ ਦੇ ਰਹੇ ਨੇ।
Dear farmer brothers and sisters, Rahul Gandhi ji is a habitual liar. He has no concern for Mahabharat or the well-being of our farmers and youth. In a video released today, he has broken all records of speaking falsehood and made baseless allegations. He is misleading our farmers with his fake narrative and trying to provoke our Annadatas. He has never cared for our motherland, nor can we expect him to ever work for a strong and prosperous future for India. Prime Minister Shri Narendra Modi ji has always been empathetic towards our Kisan brothers and sisters. He has always put the interest of farmers first and taken all decisions to ensure their prosperity. Modi ji has implemented several schemes which have transformed the lives of crores of farmers. In the recent trade deal with the United States of
Rahul Gandhi लगातार झूठ बोल रहे हैं, बार बार बोल रहे हैं, बेशर्मी से झूठ बोल रहे हैं और वीडियो से भी उनका झूठ साफ नजर आता है। झूठ बोलकर किसानों को गुमराह करने की असफल कोशिश कर रहे हैं, देशवासियों के बीच भ्रम पैदा करने की कोशिश कर रहे हैं।
ਕਾਰਨ ਸਭ ਤੋਂ ਵੱਡਾ ਇਹੀ ਹੈ ਕਿ ਕਿਤੇ ਨਾ ਕਿਤੇ ਹੁਣ ਬੀਜੇਪੀ ਨੂੰ ਲੱਗ ਰਿਹਾ ਕਿ ਕਿਤੇ ਇਸ ਦਾ ਅਸਰ ਪੂਰੇ ਦੇਸ਼ 'ਚ ਨਾ ਹੋ ਜਾਏ, ਕਿਤੇ ਫਿਰ ਜਿਸ ਤਰ੍ਹਾਂ ਕਾਲੇ ਕਾਨੂੰਨਾਂ ਦੇ ਖਿਲਾਫ ਕਿਸਾਨ ਸੜਕਾਂ ਤੇ ਆਏ ਸੀ ਤੇ ਫਿਰ ਕਿਸਾਨ ਸੜਕਾਂ ਤੇ ਨਾ ਆ ਜਾਣ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਯੂਪੀ, ਪੰਜਾਬ, ਬੰਗਾਲ ਦੇ ਵਿੱਚ ਵੀ ਜਿਹੜੀਆਂ ਵਿਧਾਨ ਸਭਾ ਚੋਣਾਂ ਆ ਰਹੀਆਂ ਨੇ, ਸੋ ਕਿਤੇ ਨਾ ਕਿਤੇ ਇਹਦਾ ਅਸਰ ਦੇਖਣਾ ਪੈ ਸਕਦਾ, ਕਿਉਂਕਿ ਪੰਜਾਬ ਦੇ ਕਿਸਾਨ ਵੀ ਇਸ ਦਾ ਵਿਰੋਧ ਕਰ ਰਹੇ ਨੇ। ਪੰਜਾਬ ਦੇ ਜਿਹੜਾ ਸਾਡਾ ਕਿਸਾਨ ਮੋਰਚਾ ਹੈ, ਉਹਨੇ ਵੀ ਇਸ ਤੇ ਸਮਝੌਤੇ ਦਾ ਜਿਹੜਾ ਵਿਰੋਧ ਕੀਤਾ। ਦੂਜੇ ਪਾਸੇ ਆਮ ਆਦਮੀ ਪਾਰਟੀ ਵੀ ਇਸ ਨੂੰ ਲੈ ਕੇ ਪ੍ਰੋਟੈਸਟ ਕਰ ਰਹੀ ਹੈ। ਆਮ ਆਦਮੀ ਪਾਰਟੀ ਵੱਲੋਂ ਅੱਜ ਦਿੱਲੀ ਦੇ ਵਿੱਚ ਜਿਹੜਾ ਭਾਰਤ ਤੇ ਅਮਰੀਕਾ ਦੇ ਵਿਚਕਾਰ ਸਮਝੌਤਾ ਹੋਇਆ, ਉਹਨੂੰ ਲੈ ਕੇ ਉਹਨਾਂ ਦੇ ਪ੍ਰਦਰਸ਼ਨ ਕੀਤੇ ਗਏ, ਵਿਰੋਧ ਕੀਤੇ ਗਏ। ਅੱਜ ਪੰਜਾਬ ਦੇ ਵਿੱਚ ਵੀ ਇਹਨਾਂ ਵੱਲੋਂ ਵਿਰੋਧ ਕੀਤੇ ਗਏ। ਤੁਸੀਂ ਦੇਖਿਆ ਹੋਣਾ ਕਿ ਵਿਰੋਧ ਇੰਨਾ ਜ਼ਿਆਦਾ ਹੋਣ ਲੱਗ ਗਿਆ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਤੁਸੀਂ ਦੇਖਿਆ ਹੋਣਾ ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਕਾਫੀ ਸਰਗਰਮ ਨੇ, ਖਾਸ ਕਰ ਬੀਜੇਪੀ ਦੇ ਜਿਹੜੇ ਪੰਜਾਬ ਦੇ ਬਹੁਤ ਸਾਰੇ ਜਿਹੜੇ ਪ੍ਰੋਗਰਾਮਾਂ ਦੇ ਵਿੱਚ ਉਹ ਨਜ਼ਰ ਵੀ ਆਉਂਦੇ ਨੇ। ਅੱਜ ਉਹਨਾਂ ਨੇ ਅਮਲੋਹ ਆਉਣਾ ਸੀ, ਸੋ ਉਹਨਾਂ ਨੇ ਅੱਜ ਪੰਜਾਬ ਦੇ ਵਿੱਚ ਆਉਣਾ ਸੀ। ਉਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਅੱਜ ਜਿਹੜਾ ਇੱਕ ਜਿਹੜੀ ਯੂਨੀਵਰਸਿਟੀ ਆ, ਪ੍ਰਾਈਵੇਟ ਯੂਨੀਵਰਸਿਟੀ ਆ ਅਮਲੋਹ, ਜਿਹਦੇ ਵਿੱਚ ਉਹਨਾਂ ਨੇ ਅੱਜ ਉੱਥੇ ਕਨਵੋਕੇਸ਼ਨ ਆਉਣਾ ਸੀ, ਪਰ ਉੱਥੇ ਅੱਜ ਆਮ ਆਦਮੀ ਪਾਰਟੀ ਵੱਲੋਂ ਵਿਰੋਧ ਪ੍ਰਦਰਸ਼ਨ ਕੀਤੇ ਜਾ ਰਹੇ ਸੀ, ਜਿਸ ਕਰਕੇ ਉਹ ਅੱਜ ਜਿਹੜੇ ਕਿ ਉਹ ਉਸ ਸਮਾਗਮ ਦੇ ਵਿੱਚ ਨਹੀਂ ਆਏ। ਸੋ ਕਿਤੇ ਨਾ ਕਿਤੇ ਹੁਣ ਭਾਜਪਾ ਨੂੰ ਘੇਰਨ ਦੀ ਜਿਹੜੀ ਵਿਰੋਧੀ ਧਿਰ ਵੱਲੋਂ ਪੂਰੀ ਜਿਹੜੀ ਰਣਨੀਤੀ ਤਿਆਰ ਕਰ ਲਈ ਗਈ ਹੈ, ਤਾਂ ਹੁਣ ਭਾਜਪਾ ਨੂੰ ਹਰ ਫਰੰਟ ਤੇ ਘੇਰਿਆ ਜਾ ਰਿਹਾ ਹੈ। ਸੋ ਇਸ ਕਰਕੇ ਭਾਜਪਾ ਨੂੰ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਇਹ ਜਿਹੜਾ ਸਮਝੌਤਾ ਵੀ ਉਹਨਾਂ ਦੇ ਲਈ ਇੱਕ ਜਿਹੜਾ ਸਿਰਦਰਦੀ ਨਾ ਬਣ ਜਾਏ, ਕਿਉਂਕਿ ਕਿਸਾਨ ਹੁਣ ਵਿਰੋਧ 'ਚ ਆ ਰਹੇ ਨੇ। ਹਾਲਾਂਕਿ ਜਿਹੜੇ ਚਾਹੇ ਪਿਊਸ਼ ਗੋਇਲ ਨੇ, ਉਹਨਾਂ ਨੇ ਵੀ ਅੱਜ ਕਿਸਾਨਾਂ ਨੂੰ ਕਿਹਾ ਕਿ ਤੁਸੀਂ ਗੁੰਮਰਾਹ ਨਾ ਹੋ, Rahul ਗਾਂਧੀ ਬਿਲਕੁਲ ਗੁੰਮਰਾਹ ਕਰ ਰਹੇ ਨੇ, ਤੇ ਉਹਨਾਂ ਨੇ ਕਿਹਾ ਕਿ ਜਿਹੜੇ ਕਿਸਾਨਾਂ ਦੇ ਹਿੱਤ ਨੇ ਉਹ ਪੂਰੀ ਤਰ੍ਹਾਂ ਸੇਫ ਨੇ। ਪਰ ਕਿਸਾਨ ਵੀ ਕਹਿ ਰਹੇ ਨੇ ਕਿ ਉਹਨਾਂ ਨੂੰ ਲੱਗ ਰਿਹਾ ਕਿ ਕਿਤੇ ਨਾ ਕਿਤੇ ਕੱਲ੍ਹ ਉਹਨਾਂ ਲਈ ਮੁਸ਼ਕਲਾਂ ਖੜ੍ਹੀਆਂ ਹੋ ਸਕਦੀਆਂ ਨੇ, ਕੱਲ੍ਹ ਇਹ ਜਿਹੜਾ ਸਮਝੌਤਾ ਕਿਤੇ ਕਿਸਾਨਾਂ ਦੇ ਲਈ ਘਾਤਕ ਨਾ ਸਾਬਤ ਹੋ ਜਾਏ।